ਮੂੰਗਲੀਆਂ। ਤੇ ਇਸ ਨੂੰ ਇਦਾਂ ਕਰਕੇ, ਐਂ ਕਰਕੇ, ਐਂ ਕਰਕੇ, ਐਂ ਫੇਰਿਆ ਜਾਂਦਾ ਸੀ। ਹੈਂ? ਹਾਂ, ਐਂ, ਇਸ ਤਰ੍ਹਾਂ, ਇਸ ਤਰ੍ਹਾਂ, ਇਸ ਤਰ੍ਹਾਂ ਤੇ ਐਂ। ਕਿਉਂ ਹੁਣ ਅਸੀਂ ਤਾਂ ਫੇਰ ਨਹੀਂ ਸਕਦੇ ਪੁਰਾਣੇ, ਹੁਣ ਉਹ ਖੁਰਾਕਾਂ ਵੀ ਬਹੁਤ ਘੱਟ ਆ ਤੇ ਪਰ ਇਹ ਜਿੰਮ ਨਾਲੋਂ ਵਧੀਆ ਚੀਜ਼ ਹੁੰਦੀ ਸੀ ਜੀ। ਤੇ ਆਟਾ ਪੀਂਹਦੇ ਸੀ, ਤਾਜ਼ਾ ਆਟਾ ਖਾਂਦੇ ਸੀ।
ਠੀਕ ਹੈ ਜੀ।
ਤੇ ਹੁਣ ਤਾਂ ਤੁਹਾਨੂੰ ਪਤਾ ਹੀ ਆ, ਰੈਡੀਮੇਡ ਹੀ ਚੱਲ ਪਿਆ ਸਾਰਾ ਕੁਛ। ਐਦਾਂ ਇਹ ਚੱਲਦੀ ਸੀ ਤੇ ਬਹੁਤ ਹੀ ਸਵਾਦ ਇਹਦਾ ਆਟਾ ਹੁੰਦਾ ਸੀ। ਆਟਾ ਗਰਮ ਨਹੀਂ ਸੀ ਹੁੰਦਾ।
ਇਹ ਡੇਲੀ ਟੂ ਡੇਲੀ
ਹਮੇਸ਼ਾ ਠੰਡਾ ਰਹਿੰਦਾ ਸੀ। ਹਾਂ, ਰੋਜ਼ ਪੀਂਹਦੇ ਸੀ।
ਬਾਕੀ ਜੇ ਆਪਾਂ ਇਹਦੇ ਆਰਕੀਟੈਕਟ ਦੀ ਗੱਲ ਕਰੀਏ, ਸ਼ੌਂਕ ਨਾਲ ਰੱਖੀ ਵੀ ਆ, ਮਤਲਬ ਕਿ ਇਹ ਨੀ ਗਾ ਵੀ ਵਜਨ ਦੇ ਹਿਸਾਬ ਨਾਲ ਰੋੜ੍ਹੀ ਨਹੀਂ ਜਾਣੀ ਗੀ ਜਾਂ ਕਿਸੇ ਪਾਸੇ ਲਿਜਾਈ ਨਹੀਂ ਜਾਣੀ ਗੀ।
ਤੇ ਰੋਜ਼ ਖਾਂਦੇ ਸੀ। ਹਾਂ, ਆਹ ਇਹਦੀ ਆਵਾਜ਼ ਹੁੰਦੀ ਸੀ ਜਿਹੜੀ ਆ ਰਹੀ ਆ। ਤੇ ਐਂ ਚੱਕੀ ਪੀਸੀ ਜਾਂਦੀ ਸੀ। ਤੇ ਇਸ ਕਰਕੇ ਅੱਜ ਕੱਲ੍ਹ ਦੀਆਂ ਤਾਂ ਤੁਹਾਨੂੰ ਪਤਾ ਹੀ ਆ, ਤੇ ਮੈਡਮਾਂ ਬਹੁਤ ਘੱਟ ਇਹ ਚੀਜ਼ਾਂ ਨੂੰ ਜਾਣਦੀਆਂ। ਤੇ ਅੱਜ ਕੱਲ੍ਹ ਤਾਂ ਨੌਜਵਾਨਾਂ ਨੂੰ ਇਹਨਾਂ ਦੇ ਨਾਵਾਂ ਦਾ ਨਹੀਂ ਪਤਾ, ਹਰੇਕ ਨੂੰ ਕਹਿੰਦਾ ਮਿੱਟੀ ਦਾ ਤੌੜਾ ਜੀ। ਇਹ ਰਿੜਕਣਾ ਗਾ। ਇਹਦਾ ਤੁਸੀਂ ਮੂੰਹ ਦੇਖੋਗੇ, ਖੁੱਲ੍ਹਾ ਮੂੰਹ ਹੈ ਇਹਦਾ।
ਨਾਲੋਂ ਬਹੁਤ, ਮਤਲਬ ਕਿ ਇਹ ਤਾਂ ਮਿਲਦਾ ਤਿਆਰ ਕਰਵਾਇਆ
ਸਪੈਸ਼ਲ ਬਣਿਆ ਵਾ ਇਹ ਪੁਰਾਣੇ ਟਾਈਪ ਦਾ ਹੱਥੀਂ। ਹਾਂ, ਹਾਂ।
ਹੱਥ ਪੈਣ ਨੂੰ ਮਤਲਬ ਕਿ ਉਹ ਮੱਖਣ ਮੁੱਖਣ ਇਕੱਠਾ ਹੋ ਅੰਦਰਲੀ ਸਤਹ ਦੇ ਵਿੱਚ ਨਾ।
ਹਾਂ। ਹਾਂ, ਬਾਹਲਿਆਂ ਨੂੰ ਇਹ ਨਹੀਂ ਪਤਾ ਕੀ ਕਹਿੰਦੇ ਇਹਨੂੰ, ਨਹੀਂ ਪਤਾ, ਪਰ ਅਸੀਂ ਦੱਸ ਦਿੰਨੇ ਆਂ। ਇਹ ਹੁੰਦਾ ਸੀ ਚੱਪਣ। ਚੱਪਣ ਹੁੰਦਾ ਸੀ ਰਿੜਕਣੇ ਨੂੰ ਢੱਕਣ ਵਾਸਤੇ। ਹਾਂਜੀ, ਅੱਜ ਅਸੀਂ ਪੁਰਾਣਾ ਵਿਰਸਾ ਦਿਖਾ ਰਹੇ ਹਾਂ ਜੋ ਪਿੰਡ ਮੱਦੋਕੇ ਪਹੁੰਚੇ ਵੇ ਹਾਂ, ਜ਼ਿਲ੍ਹਾ ਮੋਗਾ ਦੇ ਵਿੱਚ, ਹਰਬੰਸ ਸਿੰਘ ਜੀ ਦੀ ਹਵੇਲੀ ਦੇ ਵਿੱਚ। ਤੇ ਆਹ ਦੇਖੋ, ਤੁਹਾਨੂੰ ਅਸੀਂ ਪੁਰਾਣੀਆਂ ਮੂੰਗਲੀਆਂ ਜਿਹੜੀਆਂ ਫੇਰਦੇ ਸੀ ਜਵਾਨ, ਤੇ ਦੇਸੀ ਘਿਓ ਖਾ ਕੇ ਹਜਮ ਕਰਦੇ ਸੀ ਆਹ ਮੂੰਗਲੀਆਂ ਦੇ ਨਾਲ ਅਖਾੜੇ ਦੇ ਵਿੱਚ ਜਾ ਕੇ। ਤੇ ਫੇਰ ਉਹ ਕਬੱਡੀਆਂ ਪਾਉਂਦੇ ਸੀ ਤੇ ਫੇਰ ਪੰਜਾਬ ਦੇ ਗੱਭਰੂ ਜਵਾਨ ਜਿੱਤ ਕੇ ਆਉਂਦੇ ਸੀਗੇ। ਤੇ ਆਹ ਦੇਖੋ, ਉਹ ਪੁਰਾਣੀਆਂ ਬੜੀਆਂ ਸਾਂਭ ਕੇ ਰੱਖੀਆਂ ਮੂੰਗਲੀਆਂ। ਤੇ ਇਸ ਨੂੰ ਇਦਾਂ ਕਰਕੇ, ਐਂ ਕਰਕੇ, ਐਂ ਕਰਕੇ, ਐਂ ਫੇਰਿਆ ਜਾਂਦਾ ਸੀ। ਹੈਂ? ਹਾਂ, ਐਂ, ਇਸ ਤਰ੍ਹਾਂ, ਇਸ ਤਰ੍ਹਾਂ, ਇਸ ਤਰ੍ਹਾਂ ਤੇ ਐਂ। ਕਿਉਂ ਹੁਣ ਅਸੀਂ ਤਾਂ ਫੇਰ ਨਹੀਂ ਸਕਦੇ ਪੁਰਾਣੇ, ਹੁਣ ਉਹ ਖੁਰਾਕਾਂ ਵੀ ਬਹੁਤ ਘੱਟ ਆ ਤੇ ਪਰ ਇਹ ਜਿੰਮ ਨਾਲੋਂ ਵਧੀਆ ਚੀਜ਼ ਹੁੰਦੀ ਹੈ। ਜਿਵੇਂ ਹੁਣ ਨੌਜਵਾਨ ਜਾਂਦੇ ਆ, ਜਿੰਮ 'ਚ ਵਗ ਜਾਂਦੇ ਆ ਤੇ ਉੱਥੇ ਖਾ ਕੇ ਫੋਕਟ ਚੀਜ਼ਾਂ, ਪੀਜ਼ੇ ਪੂਜੇ, ਜਿੰਮਾਂ ਲਾਈ ਜਾਂਦੇ ਆ ਏਸੀ ਛੱਡ ਕੇ। ਇਹ ਤਾਂ ਮੁੜਕਾ ਕੱਢਦੀਆਂ ਸੀ। ਇਹ ਤਾਂ ਵਿਰਸਾ ਪੁਰਾਣਾ ਜਿਹੜਾ ਨਾ, ਉਹਨੂੰ ਮੋਡੀਫਾਈ ਕਰਤਾ, ਤਾਂਹੀਓ ਜਵਾਨਾਂ 'ਚ ਅੱਜ ਕੱਲ੍ਹ ਜਾਨ ਨਹੀਂ ਰਹੀ। ਤੇ ਪੁਰਾਣਾ ਪੁਰਾਣਾ ਹੀ ਆ, ਤੇ ਪੁਰਾਣੇ ਵਿਰਸੇ ਨਾਲ ਹਮੇਸ਼ਾ ਜੁੜੇ ਰਹਿਣਾ ਚਾਹੀਦਾ, ਫੇਰ ਹੀ ਸਾਨੂੰ ਇਹ ਗੱਲਾਂ ਦਾ ਗਾਹਾਂ ਗਿਆਨ ਆਊਗਾ ਵੀ ਅਸੀਂ ਕਿੱਥੋਂ ਉੱਠੇ ਤੇ ਕਿੱਥੇ ਤੱਕ ਪਹੁੰਚ ਗਏ। ਆਓ ਤੁਹਾਨੂੰ ਦਿਖਾਉਂਦੇ ਆ।
ਠੀਕ ਹੈ ਜੀ। ਤੇ ਹੋਰ ਕੋਈ ਪੁਰਾਣੀ ਚੀਜ਼?
ਆਪਣੀਆਂ ਦਾਦੀਆਂ, ਮਾਵਾਂ, ਆਹ ਚੱਕੀ ਪਈ ਆ, ਰੋਜ਼ ਆਟਾ ਇਹਦੇ ਵਿੱਚ ਪੀਂਹਦੀਆਂ ਸਨ।
ਠੀਕ ਹੈ।
ਹਾਂ, ਤੇ ਆਟਾ ਪੀਂਹਦੇ ਸੀ, ਤਾਜ਼ਾ ਆਟਾ ਖਾਂਦੇ ਸੀ।
ਠੀਕ ਹੈ ਜੀ।
ਤੇ ਹੁਣ ਤਾਂ ਤੁਹਾਨੂੰ ਪਤਾ ਹੀ ਆ, ਰੈਡੀਮੇਡ ਹੀ ਚੱਲ ਪਿਆ ਸਾਰਾ ਕੁਛ। ਐਦਾਂ ਇਹ ਚੱਲਦੀ ਸੀ ਤੇ ਬਹੁਤ ਹੀ ਸਵਾਦ ਇਹਦਾ ਆਟਾ ਹੁੰਦਾ ਸੀ। ਆਟਾ ਗਰਮ ਨਹੀਂ ਸੀ ਹੁੰਦਾ।
ਇਹ ਡੇਲੀ ਟੂ ਡੇਲੀ
ਹਮੇਸ਼ਾ ਠੰਡਾ ਰਹਿੰਦਾ ਸੀ। ਹਾਂ, ਰੋਜ਼ ਪੀਂਹਦੇ ਸੀ।
ਬਾਕੀ ਜੇ ਆਪਾਂ ਇਹਦੇ ਆਰਕੀਟੈਕਟ ਦੀ ਗੱਲ ਕਰੀਏ, ਸ਼ੌਂਕ ਨਾਲ ਰੱਖੀ ਵੀ ਆ, ਮਤਲਬ ਕਿ ਇਹ ਨੀਗਾ ਵੀ ਵਜਨ ਦੇ ਹਿਸਾਬ ਨਾਲ ਰੋੜ੍ਹੀ ਨਹੀਂ ਜਾਣੀਗੀ ਜਾਂ ਕਿਸੇ ਪਾਸੇ ਲਿਜਾਈ ਨਹੀਂ ਜਾਣੀਗੀ।
ਤੇ ਰੋਜ਼ ਖਾਂਦੇ ਸੀ। ਹਾਂ, ਆਹ ਇਹਦੀ ਆਵਾਜ਼ ਹੁੰਦੀ ਸੀ ਜਿਹੜੀ ਆ ਰਹੀ ਆ, ਤੇ ਐਂ ਚੱਕੀ ਪੀਸੀ ਜਾਂਦੀ ਸੀ। ਤੇ ਇਸ ਕਰਕੇ ਅੱਜ ਕੱਲ੍ਹ ਦੀਆਂ ਤਾਂ ਤੁਹਾਨੂੰ ਪਤਾ ਹੀ ਆ, ਤੇ ਮੈਡਮਾਂ ਬਹੁਤ ਘੱਟ ਇਹ ਚੀਜ਼ਾਂ ਨੂੰ ਜਾਣਦੀਆਂ। ਤੇ ਅੱਜ ਕੱਲ੍ਹ ਤਾਂ ਨੌਜਵਾਨਾਂ ਨੂੰ ਇਹਨਾਂ ਦੇ ਨਾਵਾਂ ਦਾ ਨਹੀਂ ਪਤਾ, ਹਰੇਕ ਨੂੰ ਕਹਿੰਦਾ ਮਿੱਟੀ ਦਾ ਤੌੜਾ ਜੀ। ਇਹ ਰਿੜਕਣਾ ਗਾ, ਇਹਦਾ ਤੁਸੀਂ ਮੂੰਹ ਦੇਖੋਗੇ, ਖੁੱਲ੍ਹਾ ਮੂੰਹ ਹੈ ਇਹਦਾ।
ਨਾਲੋਂ ਬਹੁਤ, ਮਤਲਬ ਇਹ ਤਾਂ ਮਿਲਦਾ ਤਿਆਰ ਕਰਵਾਇਆ
ਸਪੈਸ਼ਲ ਬਣਿਆ ਵਾ ਇਹ ਪੁਰਾਣੇ ਟਾਈਪ ਦਾ ਹੱਥੀਂ। ਹਾਂ, ਹਾਂ।
ਹੱਥ ਪੈਣ ਨੂੰ, ਮਤਲਬ ਕਿ ਮੱਖਣ ਮੁੱਖਣ ਇਕੱਠਾ ਹੋ ਅੰਦਰਲੀ ਸਤਹ ਦੇ ਵਿੱਚ ਨਾ।
ਹਾਂ। ਹਾਂ, ਬਾਹਲਿਆਂ ਨੂੰ ਇਹ ਨਹੀਂ ਪਤਾ ਕੀ ਕਹਿੰਦੇ ਆ ਇਹਨੂੰ, ਨਹੀਂ ਪਤਾ, ਪਰ ਅਸੀਂ ਦੱਸ ਦਿੰਨੇ ਆ, ਇਹ ਹੁੰਦਾ ਸੀ ਚੱਪਣ। ਚੱਪਣ ਹੁੰਦਾ ਸੀ ਰਿੜਕਣੇ ਨੂੰ ਢੱਕਣ ਵਾਸਤੇ। ਤੇ ਹੁਣ ਅਸੀਂ ਇਹ ਚੀਜ਼ਾਂ ਨੂੰ ਪੁਰਾਣਿਆਂ ਨਾਲ ਜੁੜਨਾ ਚਾਹੀਦਾ, ਉਹ ਵੀ ਨਹੀਂ, ਆਪਦਾ ਵਿਰਸਾ ਵੀ ਨਹੀਂ ਛੱਡਣਾ ਚਾਹੀਦਾ। ਤੇ ਇਹਨਾਂ ਨੇ ਬੜਾ ਹੀ ਮਿਹਨਤ ਦੇ ਨਾਲ ਇਹ ਪੁਰਾਣਾ ਵਿਰਸਾ ਸਾਂਭ ਕੇ ਰੱਖਿਆ ਗਿਆ।
ਠੀਕ ਹੈ ਜੀ। ਡੇਲੀ ਟੂ ਡੇਲੀ ਖਾਂਦੇ ਦਾ ਕਰਕੇ ਨਿਊਟ੍ਰੀਸ਼ਨ ਵੀ ਖਾਣੇ ਦੇ ਬਣੇ ਰਹਿੰਦੇ ਆ।
ਬਣੇ ਰਹਿੰਦੇ।
ਤੇ ਉਹਦੇ ਸੰਦੂਕ ਦੀ ਜੀ?
ਹਾਂ।
ਸੰਦੂਕ ਵੀ ਆਪਾਂ ਪੁਰਾਣੇ ਦਿਖਾ ਰਹੇ ਹਾਂ ਤੁਹਾਨੂੰ। ਤੇ
ਆਹ ਦੇਖੋ ਜੀ, ਪੁਰਾਣਾ ਸੰਦੂਕ, ਗੁਰੂ ਨਾਨਕ ਦੇਵ ਮਹਾਰਾਜ ਦੀ ਫੋਟੋ ਲੱਗੀ ਵੀ ਉੱਪਰ ਤੇ ਮੋਰਨੀਆਂ ਪਾਈਆਂ ਵੀਆਂ। ਤੇ ਪੁਰਾਣਾ ਸੰਦੂਕ ਦੇਖੋ ਕਿੰਨਾ ਸ਼ੌਂਕ ਨਾਲ ਇਹਨਾਂ ਦਾ ਸਾਂਭ ਕੇ ਰੱਖਿਆ ਵਾ।
ਇਹ ਕਿਹੜੀ ਲੱਕੜ ਦੇ ਵੈਸੇ
ਤੇ ਇਹ ਟਾਹਲੀ ਦੇ ਵੀ ਹੁੰਦੇ ਸੀ।
ਟਾਹਲੀ ਦੀ ਲੱਕੜ ਦਾ ਸੰਦੂਕ।
ਸਾਗਵਾਨ ਦੇ ਵੀ ਹੁੰਦੇ ਸੀ। ਇਹ ਅਲੱਗ-ਅਲੱਗ ਲੱਕੜ ਦੇ ਹਿਸਾਬ ਨਾਲ।
ਕਿੰਨੀ ਉਮਰ ਹੋਊਗੀ ਵੈਸੇ ਇਹਨਾਂ ਦੀ ਅਜੇ?
ਇਹ ਹੋਣਗੇ ਜੀ 150-200 ਸਾਲ ਪੁਰਾਣੇ।
ਠੀਕ ਹੈ ਜੀ, ਠੀਕ।
ਤੇ ਆਹ ਦੇਖੋ ਪੱਤੀਆਂ ਲਾਈਆਂ ਵੀਆਂ, ਕਿੰਨੇ ਸੋਹਣੇ ਸੋਹਣੇ ਡਿਜ਼ਾਈਨ ਬਣਾਏ ਵੇ।
ਕੀਤਾ ਹੋਇਆ ਹੁੰਦਾ ਵੈਦ ਜੀ ਫਿਰ ਇਹ ਕਿ ਮਸ਼ੀਨੀ ਵਗੈਰਾ ਕੁਛ ਹੁੰਦਾ?
ਮਸ਼ੀਨ ਤਾਂ ਉਦੋਂ ਹੁੰਦੀ ਵੀ ਨਹੀਂ ਸੀ, ਸਾਰਾ ਹੱਥੀਂ ਚੱਲਦਾ ਸੀ ਕੰਮ। ਜਿੰਨਾ ਵੀ ਹੱਥੀਂ ਮਿਹਨਤ ਕਰਕੇ ਸਾਰਾ ਬਣਾਇਆ ਜਾਂਦਾ ਸੀ। ਗੱਡੇ ਬਣਾਏ ਜਾਂਦੇ, ਸੰਦੂਕ ਬਣਾਏ ਜਾਂਦੇ ਸੀਗੇ, ਪੇਟੀਆਂ ਬਣਾਈਆਂ ਜਾਂਦੀਆਂ ਸੀ, ਸਾਰਾ ਲੱਕੜ ਦਾ ਕੰਮ ਹੁੰਦਾ ਸੀ। ਉਹ ਜਿਹੜੀਆਂ ਮੂੰਗਲੀਆਂ ਦਿਖਾਈਆਂ ਸੀ ਤੁਹਾਨੂੰ ਪਹਿਲਾਂ, ਉਹ ਵੀ ਲੱਕੜ ਦੀਆਂ ਹੀ ਨੇ। ਤੇ ਇਹ ਸਾਰਾ ਕੰਮ ਹੱਥੀਂ ਕਾਰਾਗਰੀ ਹੁੰਦੀ ਸੀ, ਸਾਰਾ ਹੱਥੀਂ ਕੰਮ ਹੁੰਦਾ ਸੀ। ਤੇ ਹੁਣ ਤਾਂ ਅੱਧੇ ਨਾਲੋਂ ਵੱਧ ਮਸ਼ੀਨੀ ਕੰਮ ਹੋ ਚੁੱਕਿਆ।
ਠੀਕ ਹੈ।
ਤੇ ਬਹੁਤ ਹੀ ਵਧੀਆ ਇਹਨਾਂ ਨੇ ਵਿਰਸਾ ਸਾਂਭ ਕੇ ਰੱਖਿਆ। ਤੇ ਉੱਥੇ ਇੱਕ ਤੌੜੀ ਧਰੀ ਜਾਂਦੀ ਸੀਗੀ ਤੇ ਤੌੜੀ ਦੇ ਹਾਂ, ਰਿੜਕਦੇ ਆ, ਅੱਜ ਵੀ ਦੁੱਧ ਰਿੜਕਦੇ ਆ ਇਹਦੇ ਵਿੱਚ। ਤੇ ਉਹ ਪਿਆ, ਹਾਂ, ਆਪਣੇ ਰਿੜਕਣੇ। ਰਿੜਕਣਾ ਅੱਡ ਹੁੰਦਾ ਸੀ, ਤੌੜਾ ਅੱਡ ਹੁੰਦਾ ਸੀ। ਰਿੜਕਣੇ 'ਚ ਦੁੱਧ ਰਿੜਕਿਆ ਜਾਂਦਾ ਸੀ, ਉਹਦਾ ਮੂੰਹ ਖੁੱਲ੍ਹਾ ਹੁੰਦਾ ਸੀ। ਤੇ ਇਹਦੇ ਵਿੱਚ ਆ ਪਾ ਕੇ ਕੰਡਿਆਲਾ ਵਗੈਰਾ, ਆਹ ਕੀ ਚੀਜ਼ ਹੁੰਦੀ ਆ, ਤੇ ਇਹਦੇ ਵਿੱਚ ਦੁੱਧ ਰਿੜਕਿਆ ਜਾਂਦਾ ਸੀਗਾ। ਤੇ ਅੱਜ ਵੀ ਇਹ ਚੱਲਦਾ ਰਿੜਕਣਾ।
ਚਾਲੂ ਹਾਲਤ 'ਚ ਹੈ?
ਹਾਂ।
ਮੈਨੂੰ ਇਹ ਸੀਗਾ, ਮੈਂ ਕਿਹਾ ਵੈਸੇ ਹੀ ਪਿਆ ਹੋਊਗਾ ਇਹ ਇੱਥੇ।
ਹਾਂ, ਨਹੀਂ ਨਹੀਂ, ਤੇ ਇਹ ਚੀਜ਼ਾਂ ਤਾਂ ਵਰਤੋਂ 'ਚ ਲਿਆਂਦੀਆਂ ਜਾਂਦੀਆਂ।
ਆਪਾਂ ਅਕਸਰ ਕਹਿੰਦੇ ਰਿੜਕਣੇ ਵਰਗਾ ਮੂੰਹ ਕਰੀ ਫਿਰਦਾ। ਰਿੜਕਣਾ ਖੁੱਲ੍ਹਾ ਹੁੰਦਾ ਸੀਗਾ।
ਮੂੰਹ ਦਾ ਖੁੱਲ੍ਹਾ ਹੁੰਦਾ।
ਇਸੇ ਕਰਕੇ ਆਪਾਂ ਕਹਿੰਦੇ ਵੀ ਰਿੜਕਣੇ ਵਰਗਾ ਮੂੰਹ ਖੁੱਲ੍ਹਾ।
ਹਾਂ, ਤਪਲਾ ਹੋਰ ਚੀਜ਼ ਸੀ, ਰਿੜਕਣਾ ਹੋਰ ਚੀਜ਼ ਸੀ, ਤੌੜਾ ਹੋਰ ਚੀਜ਼ ਸੀ। ਹੈਂ, ਕੋਈ ਮੱਖੀ ਨਾ ਉਹ ਹੋਵੇ। ਹਾਂ, ਆਹ ਪਿਆ ਤੰਦੂਰ, ਤੰਦੂਰ ਦੇ ਵਿੱਚ ਰੋਟੀਆਂ ਬਣਾਈਆਂ ਜਾਂਦੀਆਂ ਸੀ, ਹੈਂ। ਤੇ ਆਹ ਦੇਖੋ ਤੰਦੂਰ, ਤੇ ਤੁਹਾਨੂੰ ਤੰਦੂਰ ਵੀ ਦਿਖਾਉਂਦੇ ਆ। ਅੱਜ ਤੰਦੂਰ ਵੀ ਵਰਤੋਂ 'ਚ ਆ। ਤੇ ਇਹ ਅਸੀਂ ਤੁਹਾਨੂੰ ਜਿਨ੍ਹਾਂ ਦੇ ਹਵੇਲੀ ਦੇ ਵਿੱਚ ਇਹ ਚੀਜ਼ਾਂ ਦਿਖਾ ਰਹੇ ਹਾਂ, ਉਹਨਾਂ ਦੀ ਉਮਰ 80-80 ਸਾਲ ਦੀ ਤੋਂ ਉੱਤੋਂ ਦੀ ਟੱਪੀ ਵੀ ਆ, ਕਿਉਂਕਿ ਉਹ ਪੁਰਾਣੇ ਵਿਰਸੇ ਨਾਲ ਜੁੜੇ ਵੇ ਆ ਤੇ ਪੁਰਾਣਿਆਂ ਹੀ ਹਿਸਾਬ ਨਾਲ ਸਾਰਾ ਕੁਛ ਬਣਦਾ। ਤੰਦੂਰ ਆ, ਤੰਦੂਰੀ ਰੋਟੀਆਂ ਵੀ ਬਣਦੀਆਂ।
ਠੀਕ ਹੈ ਜੀ।
ਤੇ ਸਾਰਾ ਹੀ ਇਹਨਾਂ ਨੇ ਜਿਉਂ ਦੀ ਤਿਉਂ, ਜਿਵੇਂ ਬਜ਼ੁਰਗਾਂ ਦੀਆਂ ਚੀਜ਼ਾਂ ਸੀ, ਉਵੇਂ ਸਾਂਭ ਕੇ ਰੱਖੀਆਂ ਹੋਈਆਂ ਨੇ। ਤੇ ਇਹ ਸਾਡੇ ਪੰਜਾਬ ਦਾ ਵਿਰਸਾ ਗਾ ਤੇ ਇਹ ਸਾਡੇ ਪੰਜਾਬ ਦਾ ਖਾਣ ਪਾਣ ਆ।
ਠੀਕ।